ਕੀਤਾ ਬਹੁਤ ਵੱਡਾ welcome France ਦੀ ਧਰਤੀ ਦੇ ਉੱਤੇ, ਜਿੱਥੇ ਕਬੱਡੀ ਕੱਪ ਦੇ ਉੱਤੇ ਵੱਡਾ ਸਨਮਾਨ ਕੀਤਾ ਗਿਆ। ਉਹਦਾ ਸਨਮਾਨ ਕਰਨਾ ਬਣਦਾ ਵੀ ਸੀ, ਕਿਉਂਕਿ ਜੇ ਬੰਦਾ
ਤੇ ਪਹੁੰਚਦੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਔਰ ਭਰਾ ਕਹਿੰਦੇ ਆਪਾਂ ਮੱਟ ਦਾ ਵਿਸ਼ੇਸ਼ ਤੌਰ ਦੇ ਉੱਪਰ ਮਾਣ ਸਨਮਾਨ ਕਰਨਾ। ਵਾਰੀ ਵਾਰੀ ਆ ਕੇ ਕਲੱਬ ਵਾਲੇ ਕਹਿ ਰਿਹਾ ਵੀਰ ਸਾਡੇ ਕਿ ਕਿੰਨਾ ਚਿਰ ਮੱਟ ਕਰੀ ਜਾਵੇਂਗਾ ਗੁਲਾਮੀ, ਹੰਝੂ ਅੱਖੀਆਂ ਚੋਂ ਡਿੱਗਦੇ ਨੇ ਖਾਰੇ ਪੁੱਛਦੇ, ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛ। ਹਾਂਜੀ।
ਹੈਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਬਾ ਬੰਦਾ ਸਿੰਘ ਬਹਾਦਰ ਸਪੋਰਟਸ ਕਲੱਬ ਜਿਹੜਾ ਹੈ, ਇਹ ਸ਼ਹੀਦਾਂ ਦੇ ਨਾਂ ਤੇ ਹੈ। ਜੇ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਆਪਣੇ ਬੱਚੇ ਦਾ ਜਿਹੜਾ ਕਲੇਜਾ ਸੀ ਉਹਦੇ ਮੂੰਹ ਵਿੱਚ ਪਾਇਆ ਗਿਆ। ਮੈਂ ਇਸੇ ਦੱਸ ਦੇਵਾਂ ਕਿ ਜਿਹੜਾ ਸਿੱਖੀ ਕੌਮ ਦਸਤਾਰ ਤੇ ਸ਼ਹੀਦਾਂ ਦੇ ਖਿਲਾਫ ਬੋਲੇਗਾ, ਜ਼ਹਿਰ ਉਗਲੇਗਾ, ਉਹਨੂੰ ਇੱਥੇ ਇਸ ਕਲੱਬ ਵਿੱਚ ਕੋਈ ਮਾਨ ਸਨਮਾਨ ਨਹੀਂ ਕੀਤਾ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋ ਕਹਿੰਦੇ ਧਮਤਾਨ ਸਾਹਿਬ ਵਾਲਾ ਸਲੀਲ ਵਾਧਾ ਹੋਇਆ ਖੇਡ ਦੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਤਾ ਲੱਗਾ ਕਿ ਮੱਟ ਸ਼ੇਰੋਵਾਲੀਏ ਦਾ ਕੀਤਾ ਬਹੁਤ ਵੱਡਾ welcome France ਦੀ ਧਰਤੀ ਦੇ ਉੱਤੇ, ਜਿੱਥੇ ਕਬੱਡੀ ਕੱਪ ਦੇ ਉੱਤੇ ਵੱਡਾ ਸਨਮਾਨ ਕੀਤਾ ਗਿਆ। ਉਹਦਾ ਸਨਮਾਨ ਕਰਨਾ ਬਣਦਾ ਵੀ ਸੀ, ਕਿਉਂਕਿ ਜੇ ਬੰਦਾ ਕਹਿੰਦੇ ਜੋ ਵੀ ਆਪਣੀ ਜ਼ਬਾਨ ਤੋਂ ਬੋਲਦਾ ਆ, ਉਹਦਾ ਹੀ ਉਹ ਵੱਢਿਆ ਤੇ ਉਹਦਾ ਹੀ ਉਹ ਖੱਟਿਆ ਖਾਂਦਾ ਆ। ਅੱਜ ਯੂਰਪ ਦੀ ਧਰਤੀ ਦੇ ਉੱਤੇ ਜਿੱਥੇ ਲੋਕ ਆ ਕੇ ਸਤਿਕਾਰ ਲੈਂਦੇ ਨੇ, ਵੱਖੋ ਵੱਖਰੇ ਦੇਸ਼ਾਂ ਵਿੱਚ ਜਾਂਦੇ ਨੇ ਤੇ ਵੱਖੋ ਵੱਖਰੇ ਦੇਸ਼ਾਂ ਦੇ ਵਿੱਚ ਉਹਨਾਂ ਦਾ ਆਦਰ ਮਾਣ ਹੁੰਦਾ ਆ, ਉੱਥੇ ਦੂਸਰੇ ਪਾਸੇ ਮੱਟ ਸ਼ੇਰੋਵਾਲੀਏ ਨੂੰ ਕਬੱਡੀ ਕੱਪ ਦੇ ਉੱਤੇ ਫਰਾਂਸ ਦੇ ਵਿੱਚ ਕਹਿੰਦੇ ਵੱਡਾ ਸਨਮਾਨ ਕੀਤਾ ਗਿਆ ਉਹਦਾ, ਜੋ ਕਿ ਉੱਥੇ ਦੀ ਕਮਿਊਨਿਟੀ ਵੱਲੋਂ। ਹੁਣ ਅਸੀਂ ਇੱਕ ਬੇਨਤੀ ਕਰਦੇ ਹਾਂ ਮੱਟ ਸ਼ੇਰੋਵਾਲੀਏ ਨੂੰ ਕਿ ਤੈਂ ਜੋ ਬਿਆਨ ਦਿੱਤੇ ਸੀ, ਜੇ ਉਹਨਾਂ ਬਿਆਨਾਂ ਦੇ ਉੱਤੇ ਬਣਿਆ ਆ ਤਾਂ ਇੱਕ ਵਾਰੀ ਜ਼ਰੂਰ ਸਪੇਨ ਦੀ ਧਰਤੀ ਦੇ ਉੱਤੇ ਵੀ ਆ, ਤੇਰਾ ਅਸੀਂ ਆਏ ਦਾ welcome ਕਰੀਏ। ਥੋੜਾ ਜਿਹਾ ਥੋੜਾ ਜਿਹਾ ਦੱਸੀਏ ਕਿ ਪੰਜਾਬੀ ਜਿਹੜੇ ਆ, ਖਾਸ ਤੌਰ ਤੇ ਸਿੱਖ ਕਮਿਊਨਿਟੀ ਆ, ਭਾਈਚਾਰਾ ਆ, ਇਹ ਪੂਰੀ ਦੁਨੀਆ 'ਚ ਬੈਠਾ ਆ। ਇਹ ਅਸੀਂ ਕੋਈ ਧਰਮਾਂ ਦੀ ਲੜਾਈ ਨਹੀਂ ਲੜ ਰਹੇ, ਕੋਈ ਵਿਵਾਦ ਨਹੀਂ ਕਰ ਰਹੇ, ਅਸੀਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿੰਦੇ। ਜਦੋਂ ਵੀ ਕੋਈ ਸਾਡੇ ਉੱਤੇ ਟਿੱਪਣੀ ਕਰਦਾ ਆ, ਉਸ ਨੂੰ ਮੂੰਹ ਤੋੜਵਾਂ ਜਵਾਬ ਸਾਡੀ ਕੌਮ ਨੂੰ ਦੇਣਾ ਆਉਂਦਾ ਤੇ ਅਸੀਂ ਦੇਣਾ ਵੀ ਜਾਣਦੇ ਆ। ਹੁਣ ਇਹ ਗੱਲ ਕਹਾਂਗੇ ਮੱਟ ਸ਼ੇਰੋਵਾਲੀਏ ਨੂੰ ਕਿ ਜੇ ਵਾਕਈ ਹੀ ਤੂੰ ਹੈਗਾ ਆ, ਸਪੇਨ ਦੀ ਧਰਤੀ ਤੇ ਆ ਤੇ ਆ ਜਾ, ਤੇਰਾ ਆਏ ਦਾ ਸਪੇਨ ਦੇ ਵਿੱਚ ਤੇਰਾ ਵੱਡਾ welcome ਕਰੀਏ, ਵੱਡਾ ਸਤਿਕਾਰ ਕਰੀਏ। ਆ ਫੇ ਇੱਥੇ ਹੁਣ ਤੈਨੂੰ ਵੀ ਪਤਾ ਲੱਗ ਜਾਏ ਕਿ ਪੂਰੇ ਵਰਲਡ ਦੇ ਵਿੱਚ ਜਿਹੜੇ ਪੰਜਾਬੀ ਬੈਠੇ ਆ, ਇੱਕ ਫੇਸਬੁੱਕ ਤੇ ਪੋਸਟ ਪਾਉਣੀ, ਲਿਖ ਦੇਣਾ ਬਹੁਤ ਸੌਖਾ ਆ, ਬਾਅਦ ਵਿੱਚ ਉਹਦੀ ਬਿਆਨਬਾਜ਼ੀ ਦੇ ਉੱਤੇ ਮਾਫੀ ਮੰਗ ਲੈਣੀ, ਕੁਝ ਦਿਨਾਂ ਦੇ ਵਿੱਚ ਆਪਣੇ ਬਿਆਨ ਬਦਲ ਲੈਣੇ, ਆਪਣੇ ਫਾਲੋਅਰ ਵਧਾਉਣ ਕਰਕੇ ਆਪਣੀਆਂ ਗੱਲਾਂ ਬਾਤਾਂ ਕਰਨੀਆਂ ਸ਼ੁਰੂ ਕਰ ਦੇਣੀਆਂ ਬਹੁਤ ਵੱਡੀ ਗੱਲ ਆ। ਪਰ ਦੇਖਣਾ ਚਾਹੀਦਾ ਆ ਕਿ ਜਿਸ ਧਰਤੀ ਦਾ ਤੁਸੀਂ ਖਾਣਾ ਖਾਂਦੇ ਹੋ, ਜਿਸ ਧਰਤੀ ਦਾ ਤੁਸੀਂ ਅਨਾਜ ਖਾਂਦੇ ਹੋ, ਜਿਸ ਧਰਤੀ ਦੀ ਤੁਸੀਂ ਰੋਟੀ ਖਾਂਦੇ ਹੋ, ਥੋੜ੍ਹਾ ਬਹੁਤਾ ਤਾਂ ਸ਼ਰਮ ਕਰਨੀ ਚਾਹੀਦੀ ਆ, ਥੋੜ੍ਹੀ ਬਹੁਤੀ ਤਾਂ ਸ਼ਰਮ ਕਰਨੀ ਚਾਹੀਦੀ ਆ ਕਿ ਪੰਜਾਬੀ ਪੂਰੀ ਦੁਨੀਆ 'ਚ ਬੈਠੇ ਆ, ਨਾ ਕਿ ਇਕੱਲਾ ਪੰਜਾਬ ਦੇ ਵਿੱਚ। ਇੱਦਾਂ ਹੀ ਤੇਰਾ welcome ਜਿਵੇਂ ਫਰਾਂਸ ਵਾਲਿਆਂ ਨੇ ਕੀਤਾ ਆ, ਇਵੇਂ ਹੀ ਤੇਰਾ ਸਪੇਨ ਦੇ ਵਿੱਚ ਹੋਵੇਗਾ, ਇਵੇਂ ਹੀ ਤੇਰਾ ਬੈਲਜੀਅਮ ਵਿੱਚ ਹੋਵੇਗਾ, ਇਵੇਂ ਹੀ ਤੇਰਾ ਹਾਲੈਂਡ ਵਾਲੇ ਕਰਨਗੇ। ਤੇ ਜਿੱਥੇ ਜਿੱਥੇ ਵੀ ਜਾਵੇਂਗਾ ਤੇ ਉੱਥੇ ਉੱਥੇ ਤੇਰਾ welcome ਹੋਵੇਗਾ। ਤੇ ਜੇ ਚਾਹੁੰਦਾ ਕਿ welcome ਤੇਰਾ ਇਸ ਤਰੀਕੇ ਨਾਲ ਨਾ ਹੋਵੇ ਤੇ ਆਪਣੇ ਬਿਆਨਾਂ ਨੂੰ ਸੋਧ ਤੇ ਆਪਣੀ ਜਿਹੜੇ ਕੰਮ ਵੱਲ ਧਿਆਨ ਦੇ, ਜੋ ਤੂੰ ਕਰਨਾ ਉਹ ਕਰ। ਪਰ ਇੱਕ ਗੱਲ ਜ਼ਰੂਰ ਯਾਦ ਰੱਖੀ ਕਿ ਪੰਜਾਬੀ ਆਪਣਾ ਕਰਜ਼ ਜ਼ਰੂਰ ਮੋੜਦੇ ਆ। ਕਦੋਂ ਮੋੜਨਾ, ਕਿਹੜੇ ਟਾਈਮ ਮੋੜਨਾ, ਕਦੋਂ ਕਦੋਂ ਸਮਾਂ ਆਉਣਾ, ਇਹ ਪਰਮਾਤਮਾ ਹੀ ਜਾਣਦਾ ਆ। ਇਸ ਲਈ ਬਹੁਤ ਬਹੁਤ ਧੰਨਵਾਦ ਆ। ਮੈਂ ਧੰਨਵਾਦੀ ਆ, ਸ਼ੁਕਰਾਨਾ ਕਰਦਾ ਵਾਂ ਉਹਨਾਂ ਫਰਾਂਸ ਵਾਲੇ ਵੀਰਾਂ ਦਾ ਜਿਨ੍ਹਾਂ ਨੇ ਚੱਲਦੇ ਮੈਚ ਦੇ ਵਿੱਚ ਠੋਕ ਕੇ ਜਵਾਬ ਦਿੱਤਾ, ਜਿਨ੍ਹਾਂ ਨੇ ਸੱਦਿਆ ਸੀ, ਜਿਹੜੇ ਉਹਨੂੰ ਸਨਮਾਨ ਕਰਨ ਜਾ ਰਹੇ ਸੀ, ਪਰ ਜਿਹੜੇ ਬੰਦਿਆਂ ਨੇ ਠੋਕ ਕੇ ਬੋਲਿਆ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਅਸੀਂ ਆਪਣੇ ਵੱਲੋਂ ਉਹਨਾਂ ਦਾ ਧੰਨਵਾਦ ਕਰਾਂਗੇ, ਕਿਉਂਕਿ ਹੱਕ ਤੇ ਸੱਚ ਲਈ ਖੜੋਣ ਵਾਲੇ ਕੁਝ ਹੀ ਬੰਦੇ ਹੁੰਦੇ ਆ। ਅਸੀਂ ਮਰੀਆਂ ਜ਼ਮੀਰਾਂ ਵਾਲੇ ਲੋਕ ਨਹੀਂ ਆ ਕਿ ਜਿਹੜੇ ਅਸੀਂ ਇੱਥੇ ਬੈਠੇ ਤੇਰੀਆਂ ਲਿਖੀਆਂ ਹੋਈਆਂ ਲਿਖਤਾਂ ਨੂੰ ਅਸੀਂ ਸੋਚ ਸਮਝ ਕੇ ਬਹਿ ਜਾਈਏ, ਅਸੀਂ ਉਹਨਾਂ ਨੂੰ ਸੋਚਣ ਲੱਗ ਪਈਏ। ਇੱਦਾਂ ਨਹੀਂ ਕੋਈ ਹੈਗਾ ਤੂੰ ਲਿਖ ਲਿਆ ਅੱਜ ਤੇ ਕੱਲ੍ਹ ਨੂੰ ਮਾਫੀ ਮੰਗ ਲਈ। ਮਾਫੀ ਮਾਫੀ ਨਹੀਂ ਹੁੰਦੀ। ਪਹਿਲਾਂ ਜੇ ਤੁਸੀਂ ਕਮਿਊਨਿਟੀ ਦਾ ਕੋਈ ਚਿਹਰਾ ਹੋ, ਜੇ ਕੋਈ ਕਮਿਊਨਿਟੀ ਦੇ ਵਿੱਚ ਰੱਖਦੇ ਹੋ ਤੇ ਤੇ ਪੰਜਾਬੀਆਂ ਦੇ ਕੋਲੋਂ, ਸਿੱਖਾਂ ਦੇ ਕੋਲੋਂ ਕੀ ਲੈਣ ਆ ਗਏ ਹੋ ਤੁਸੀਂ ਵਿਦੇਸ਼ਾਂ ਦੇ ਵਿੱਚ? ਇੱਥੇ ਘੁੰਮਣਾ ਸ਼ੁਰੂ ਕਰ ਦਿੱਤਾ ਆ। ਕੀ ਭਾਲਦੇ ਹੋ ਕਿ ਤੁਹਾਡੀ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕਦਰ ਕਰੀਏ? ਕੀ ਕਦਰ ਕਰੀਏ ਜਦੋਂ ਤੁਸੀਂ ਗੁਰੂਆਂ ਤੇ ਪੀਰਾਂ ਪੈਗੰਬਰਾਂ ਨੂੰ ਨਹੀਂ ਛੱਡਦੇ, ਜਦੋਂ ਬੋਲਣ ਲੱਗੇ ਕੁਛ ਦੇਖਦੇ ਨਹੀਂ ਹੋ? ਲਾਈਕ ਤੇ ਫੋਲੋਵਰ ਉੱਥੇ ਲੈ ਜਾਂਦੇ ਨੇ ਜਿੱਥੇ ਤੁਹਾਨੂੰ ਕੋਈ ਚੰਗਾ ਕੰਮ ਕਰਦੇ ਹੋ, ਪਰ ਕੰਟਰੋਵਰਸੀ ਪਾਉਣੀ ਤੇ ਆਪਣੇ ਬਿਆਨਾਂ ਦੇ ਉੱਤੇ ਹੁਣ ਖੜਾ ਰਵੀਂ। ਤੇ ਮੈਂ ਕਹਾਂਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਮੱਟ ਸ਼ੇਰੋਵਾਲੀਆ ਸਪੇਨ ਦੀ ਧਰਤੀ ਤੇ ਆਵੇ ਤੇ ਆ ਤੇਰਾ ਅਸੀਂ ਇੱਥੇ ਸਪੇਨ ਦੀ ਧਰਤੀ ਤੇ ਕਰੀਏ welcome. ਬਹੁਤ ਬਹੁਤ ਧੰਨਵਾਦ ਜੀ। ਮੈਂ ਤੁਹਾਡਾ ਅਮਰੀਕ ਸਿੰਘ, ਮਿਲਦਾ ਵਾਂ ਤੁਹਾਨੂੰ ਛੇਤੀ ਅਗਲੀ ਵੀਡੀਓ ਦੇ ਵਿੱਚ। ਓਕੇ ਭਾਈ।